ਸਰੀਰ ਪ੍ਰੈਸ ਮੀਟਿੰਗ ਹੋਣਾਈ ਦੇ ਬਾਰੇ ਜਾਣਕਾਰੀ ਦੇ ਰਿਹਾ ਹਾਂ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰ웅 ਸ਼ਰਮਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਏਟ ਤੇ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਗੁਰਵੰਸ ਬੈਂਚ ਜੀ ਦੀ ਰਹਿਨਮਾਈ ਏਟ ਅਸੀਂ ਥਾਣਾ ਕਨੌਰ ਵਿੱਚ ਜੋ ਕਾਫੀ ਦਿਨਾਂ ਤੋਂ ਕੁਝ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ ਤੇ ਉਸ ਬੰਦੀ ਐ ਐਸਚੋ ਕਨੌਰ ਸਾਫ ਸਿੰਘ ਦੀ ਟੀਮ ਨੇ ਇੱਕ ਵਧੀਆ ਕੰਮ ਕੀਤਾ ਇਹਨਾਂ ਨੇ ਤਿੰਨ ਚੋਰ ਫੜੇ ਨੇ ਇੱਕ ਅਸੀਂ ਮਕਦਮਾ ਨੰਬਰ 77 ਅੰਡਰ ਸੈਕਸ਼ਨ 331 4 ਤੇ 305 ਬੀ ਐਨ ਐਸ ਦਿੱਤਾ ਸੀਗਾ ਉਹਦੇ ਵਿੱਚ ਅਸੀਂ ਇੱਕ ਲੋ ਸੈਂਬਲੀ ਦਾ ਦੋਸ਼ੀ ਰਵੀ ਕੁਮਾਰ ਫੜਿਆ ਤੇ ਉਸ ਪਾਸੋਂ ਅਸੀਂ ਜਿਹੜੀਆਂ ਉਹ ਮੋਟਰਾਂ ਤੋਂ ਤਾਰਾਂ ਚੋਰੀ ਕਰਦਾ ਸੀ ਉਹ ਤਾਰਾਂ ਫੜੀਆਂ ਉਹਦੇ ਕੋਲੋਂ ਤੇ ਉਹਦੇ ਨਾਲ ਹੋਰ ਦੋਸ਼ੀਆਂ ਦੀ ਭਾਲ ਚੱਲ ਰਹੀ ਆ ਉਹ ਦੋਸ਼ੀ ਸਾਡੇ ਕੋਲੇ ਰਿਮਾਂਡ ਤੇ ਆ ਉਹਦੇ ਨਾਲ ਦੋ ਦੋਸ਼ੀ ਹੋਰ ਆ ਉਹ ਵੀ ਫੜੇ ਜਾਣਗੇ ਤੇ ਸਾਨੂੰ ਤਾਰਾ ਚੋਰੀ ਦੀਆਂ ਅੱਗੇ ਵੀ ਕਾਫੀ ਮਤਲਬ ਕੰਪਲੀਟਾਂ ਆਈਆਂ ਤੇ ਅਸੀਂ ਦੋਸ਼ੀ ਫੜ ਲਏ ਤਾਂ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ ਇਹਦੇ ਨਾਲ ਹੀ ਅਸੀਂ ਇੱਕ ਮੁਕੱਦਮਾ ਨੰਬਰ 78 ਅੰਡਰ ਮਿਤੀ 25 7 2025 ਨੂੰ ਅੰਡਰ ਸੈਕਸ਼ਨ 331 4 305 ਬੀ ਐਨ ਐਸ ਤਹਿਤ ਵਰਚਾ ਦੇ ਕੇ ਥਾਣਾ ਕੜੌਰ ਵਿੱਚ ਦੋ ਦੋਸ਼ੀ ਫੜੇ ਨੇ ਜੀ ਦਾ ਨਾਮ ਇੱਕ ਦਾ ਹੈਗਾ ਜੀ ਵਿਕਰਮ ਤੇ ਦੂਜਾ ਸੁਖਚੈਨ ਇਹ ਦੋਨੇ ਹਰਿਆਣਾ ਚ ਕੇਸਰੀ ਪਿੰਡ ਐ ਸਾਹਾ ਖਾਣਾ ਪਿੰਡਾ ਇਹ ਦੋ ਦੋਸ਼ੀ ਫੜੇ ਨੇ ਇਹਨਾਂ ਨੇ ਸੌਂਟੇ ਤੋਂ ਇੱਕ ਇਨਵਰਟਰ ਤੇ ਬੈਟਰੀ ਚੋਰੀ ਕੀਤੀ ਸੀ ਉਹ ਅਸੀਂ ਬਰਾਮਦ ਕਰਾ ਲਈ ਐ ਤੇ ਇਹ ਇਹ ਮੰਨਦੇ ਨੇ ਸਾਡੇ ਕੋਲ ਦੋਸ਼ੀ ਤੇ ਇਹਨਾਂ ਤੋਂ ਹੋਰ ਵੀ ਬਰਾਮਦਗੀ ਦੀ ਆਸ ਐ ਤੇ ਇਹਦੇ ਨਾਲ ਹੀ ਇੱਕ ਅਸੀਂ 79 ਨੰਬਰ ਮਕਦਮਾ ਐਂਡੀਪੀਐਸ ਸੈਕਟਰ ਦਾ 2127685 ਐਂਡੀਪੀਐਸ ਸੈਕਟਰ थाना ਕਲੌਰ ਦਿੱਤਾ ਕੱਲ ਐਸ ਵੀ ਦੱਸਣਾ ਚਾਹੁੰਦੇ ਆ ਵੀ ਥਾਣਾ ਕਨੌਰ ਜਦੋਂ ਕਾਲਜ ਰੋਡ ਤੋਂ ਕਮੇਟੀ ਵਾਲਾ ਦਫ਼ਤਰ ਆ ਉਹ ਤੋਂ ਕਾਫੀ ਦੂਰ ਇੱਕ ਬੇਬਾਦ ਕੋਠਾ ਹੈ ਤੇ ਉੱਥੇ ਸਾਨੂੰ ਸ਼ਿਕਾਇਤ ਮਿਲੀ ਸੀ ਵੀ ਉੱਥੇ ਕੁਝ ਸ਼ਰਾਰਤੀ ਜਿਹੜੇ ਅੰਸਰ ਨੇ ਉੱਥੇ ਮਤਲਬ ਗਾਹੇ ਵਗਾਏ ਜਾ ਕੇ ਉੱਥੇ ਨਸ਼ਾ ਕਰਦੇ ਨੇ ਤੇ ਉੱਥੇ ਸਾਨੂੰ ਮਤਲਬ ਜਦੋਂ ਉੱਥੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਉਥੋਂ ਜਿਹੜਾ ਦੋ ਦੋਸ਼ੀ ਪੜੇ ਨੇ ਜਿਹੜਾ ਪਹਿਲਾ ਦੋਸ਼ੀ ਹੈ ਉਹਦਾ ਨਾਮ ਹੈ ਅਮਰਿਤਪਾਲ ਤੇ ਉਹਨੂੰ ਫੜ ਕੇ ਉਹਦੇ ਕੋਲੋਂ 4 ਗ੍ਰਾਮ ਅਸੀਂ ਚਿੱਟਾ ਬਰਾਮਦ ਕੀਤਾ ਤੇ ਅੱਗੇ ਉਹ ਜਿਹੜਾ ਲਖਵੀਰ ਸਿੰਘ ਤੇ ਸੰਜੀ ਹੈ ਸੀਗਾ ਦੋਚੀ ਉਹਨੂੰ ਦੇਣ ਜਾ ਰਿਹਾ ਸੀਗਾ ਉਹਦੇ ਜੋ ਲਖਵੀਰ ਸਿੰਘ ਅਰੈਸਟ ਕਰ ਲਿਆ ਤੇ ਜਿਹੜਾ ਸੰਜੀ ਆ ਉਹ ਵੀ ਜਲਦੀ ਰੈਸਟ ਹੋ ਜਾਏਗਾ ਇਹਦੇ ਬਾਰੇ ਬਦਸਮਾ ਜੰਨਾ ਕੱਲ ਕਿਸੇ ਨੇ ਵੀਡੀਓ ਵੀ ਪਾਈ ਸੀ ਵੀ ਇੱਥੇ ਜਿਹੜਾ ਠਨੌਰ ਇੱਥੇ ਇੱਕ ਬੇਬਾਕ ਕੋਠੇ ਦੇ ਵਿੱਚ ਗਾਹੇ ਵਗਾਏ ਮਤਲਬ ਇੱਥੇ ਨਸ਼ਾ ਕੀਤਾ ਜਾਂਦਾ ਉਹਦੇ ਜਿਹਾ ਸੱਚ ਠਨੌਰ ਨੇ ਉਹ ਵੀਡੀਓ ਤੇ ਤੁਰੰਤ ਕਾਰਵਾਈ ਕਰਦੇ ਹੋਏ ਤੇ ਉਹਦੇ ਬੰਦੇ ਤਿੰਨੇ ਬੰਦੇ ਜਿਹੜੇ ਨਾਮਿਨੇਟ ਕਰਕੇ ਜੀਚੋ ਦੋ ਬੰਦੇ ਅਸੀਂ ਮੌਕੇ ਤੇ ਫੜ ਲਏ ਨੇ ਤੇ ਉਹ ਵੀ ਅੱਜ ਉਹਨਾਂ ਦਾ ਰਿਮਾਂਡ ਲੈ ਕੇ ਅਗੋਂ ਹੋਰ ਤਤੀਸ਼ ਕਰਾਂਗੇ ਤੇ ਇਹਦੇ ਵਿੱਚ ਮੈਂ ਇਹ ਵੀ ਦੱਸਦਾ ਵੀ ਜਿਹੜਾ ਇਹਨਾਂ ਨੂੰ ਨਸ਼ਾ ਜਿਹੜਾ ਅੱਗੇ ਅਸੀਂ ਬੈਕਵਰਡ ਲਿੰਕੇਜ ਦੇ ਵਿੱਚ ਇੱਕ ਦੋਸ਼ੀ ਹੋਰ ਨਾਮਜ਼ਦ ਕਰ ਰਹੇ ਹਾਂ ਰਵੀ ਕੁਮਾਰ ਤੇ ਉਹਨੂੰ ਵੀ ਅਸੀਂ ਜਲਦ ਉਹਨੂੰ ਫੜ ਲਾਂਗੇ ਤਾਂ ਕਰਕੇ ਅਸੀਂ ਜਿਹੜੀਆਂ ਘਨੌਰ ਏਰੀਆ ਦੇ ਵਿੱਚ ਚੋਰੀਆਂ ਉਤੇ ਵੀ ਇਹਦੇ ਨਾਲ ਥੱਲ ਪਏਗੀ ਤੇ ਜਿਹੜਾ ਨਸ਼ੇ ਦਾ کاروبار ਥੋੜਾ ਬੋਦਾ ਚੱਲ ਰਿਹਾ ਇੱਥੇ ਵੀ ਅਸੀਂ ਜਿਹੜਾ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਉਸ ਬੰਦੀ ਇਸ ਸ਼ਕਤੀ ਨਾਲ ਕਾਰਵਾਈ ਕਰ ਰਹੇ ਹਾਂ ਜਿਹੜੇ ਬੰਦੇ ਫੜੇ ਇਹਨਾਂ ਦਾ ਪਹਿਲਾਂ ਕਿਹੜਾ ਰਿਕਾਰਡ ਪਾ ਲੱਗਿਆ ਜੀ ਇਹਨਾਂ ਦਾ ਜੀ ਅਸੀਂ ਵੈਰੀਫਾਈ ਕਰ ਰਹੇ ਹਰਿਆਣੇ 'ਚ ਜਿਹੜੇ ਉਹ ਫੜੇ ਆ ਉਹਨਾਂ ਦੇ ਪਰਚੇ ਹੈਗੇ ਆ ਜੀ ਦਰਜ ਜਿਹੜੇ ਦੋ ਬੰਦੇ ਅਸੀਂ ਹਰਿਆਣੇ ਤੋਂ ਫੜੇ ਨੇ ਜਿਹੜਾ ਵਿਕਰਮ ਅਤੇ ਸੁਭਚਾਨ ਕੇਸਰੀ ਥਾਣੇ ਦੇ ਕੇਸਰੀ ਪਿੰਡਾ ਸਾਹਾ ਥਾਣੇ ਦੇ ਕਿਉਂਕਿ ਹਰਿਆਣਾ ਸਾਡੇ ਨਾਲ ਪੈਂਦਾ ਤੇ ਕਈ ਵਾਰੀ ਆਮ ਅਸੀਂ ਪਹਿਲਾਂ ਵੀ ਇੱਕ ਵਾਰੀ ਇੱਥੇ ਏਟੀਐਮ ਚੋਰ ਫੜੇ ਸੀਗੇ ਪਿੱਛੇ ਜੇ ਕਾਮੀ ਕਰਾਂ ਚੋਰੀ ਹੋ ਏਟੀਐਮ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹ ਵੀ ਅਸੀਂ ਫੜੇ ਸੀ ਉਹ ਵੀ ਹਰਿਆਣਾ ਦੇ ਸੀ ਹਰਿਆਣਾ ਬਾਰਡਰ ਕਰਕੇ ਥੋੜੀ ਬੰਦੀਆਂ ਇੱਧਰ ਆ ਕੇ ਵਾਰਦਾਤਾ ਕਰਦੇ ਆ ਪਰ ਸਾਡੀ ਜਿਸ ਇੱਕ ਨੌਰ ਟੀਮ ਹੈ ਥਾਣੇ ਦੀ ਉਹ ਚੱਕਨੀ ਆ ਤੇ ਅਸੀਂ ਮਤਲਬ ਉਹਨਾਂ ਨੂੰ ਨਾਲ ਦੀ ਨਾਲ ਜਿਹੜੀ ਵਾਰਦਾਤ ਹੁੰਦੀ ਹੈ ਉਹਨੂੰ ਟ੍ਰੇਸ ਕਰਕੇ ਉਹਨਾਂ ਨੂੰ ਫੜ ਲੈਂਦੇ ਜਿਹੜਾ ਸਪਲਾਈ ਕਰਨ ਵਾਲੇ ਦੇ ਇੱਕ ਨਸ਼ਾ ਕਰਨ ਵਾਲੇ ਵਿੱਚ ਕਿੰਨਾ ਕੁ ਤੁਸੀਂ ਫਰਕ ਸਮਝਦੇ ਆ ਪਰ ਚੱਲ ਚੱਲ ਇਹਦੇ ਵਿੱਚ ਜਿਹੜਾ ਤਾਂ ਨਸ਼ਾ ਸਪਲਾਈ ਕਰਦਾ ਜਿਹੜਾ ਮਤਲਬ ਸਪਲਾਈਅਰ ਆ ਜਾਂ ਪੈਡਲਰ ਹੈ ਉਹਦੇ ਖਿਲਾਫ ਦਾ ਅਸੀਂ ਸ਼ਕਤੀ ਨਾਲ ਕਾਰਵਾਈ ਜਿਹੜੀ ਤਾਰਾ 21 ਐਨਡੀਪੀਐਸ ਐਕਟ ਦਾ 22 ਐਨਡੀਪੀਐਸ ਐਕਟ ਦੇ ਤਹਿਤ ਜਿਹੋ ਜਿਹੀ ਵੀ ਚੀਜ਼ ਮਿਲਦੀ ਹੈ ਉਹਤੇ ਅਸੀਂ ਕਾਰਵਾਈ ਕਰਦੇ ਆ ਤੇ ਜਿਹੜਾ ਨਸ਼ਾ ਕਰਦਾ ਜੇ ਉਹਦੇ ਘਰ ਦੇ ਉਹਨੂੰ ਚਾਹੁੰਦੇ ਆ ਕਿ ਇਹ ਨਸ਼ਾ ਛੱਡੇ ਤੇ ਜਾਂ ਉਹ ਆਪ ਵੀ ਮਤਲਬ ਵਿਲਿੰਗ ਹੈ ਮੈਂ ਨਸ਼ਾ ਛੱਡਦੇ ਆ ਤਾਂ ਉਹਤੇ ਅਸੀਂ 27 ਐਨਡੀਪੀਐਸ ਐਕਟ ਹੈਗੀ ਆ ਤਾਰਾ ਉਦੇ ਤਹਿਤ ਉਥੇ ਜੇ ਉਹ ਕੋਈ ਸਮਾਨ ਨਹੀਂ ਮਿਲਦਾ ਤਾਂ ਉਹ ਤੇ 27 ਐਮਡੀਐਸ ਚੱਕ ਦੇ ਪਰਚਾ ਦਰਜ ਕਰਕੇ ਉਦੇ ਅਸੀਂ ਕੋਰਟ ਦੇ ਵਿੱਚ ਜਾ ਕੇ ਉਹਦੇ ਬਿਆਨ ਕਰਾ ਕੇ ਚੌਥੇ ਦੀ ਕਾਰਵਾਈ ਹੁੰਦੀ ਹੈ ਉਹ ਕਰਕੇ ਉਹਨੂੰ ਜਿਹੜੇ ਨਸ਼ਾ ਛਡਾਊ ਕੇਂਦਰ ਉਥੇ ਜਮਾ ਕਰਾਉਂਦੇ ਆ ਤੇ ਉਹਦੇ ਨਾਲ ਇਹ ਹੈ ਵੀ ਉਹਦੇ ਚੋਂ ਨਸ਼ਾ ਜੇ ਛੱਡ ਸਕਦਾ ਤੇ ਉ ਤੋਂ ਬਾਅਦ ਉਹਦੋਂ ਇਹ ਵੀ ਅਸੀਂ ਉਹ ਉਹਦੇ ਨਾਲ ਨਾਲ ਉਹਦੇ ਬੈਕਵਟ ਲਿੰਕ ਜਾਂਦੇ ਆ ਵੀ ਤੈਨੂੰ ਨਸ਼ਾ ਦਿੱਤਾ ਕਿਨੇ ਸੀਗਾ ਤਾਂ ਉਹਦੇ ਅਸੀਂ ਮਤਲਬ ਫਿਰ ਸਕਦੀ ਨਾਲ ਕਰ ਲਈ ਸਰ ਜਿਹੜਾ ਬੰਦਾ ਫੜਿਆ ਜੀ ਇਹ ਬੰਦਾ ਪਹਿਲਾਂ ਵੀ ਸਪਲਾਈ ਕਰਦਾ ਸੀਗਾ ਜਾਂ ਪਹਿਲੀ ਵਾਰ ਸਪਰੇ ਲੱਗਿਆ ਜੀ ਕਰ ਤੂੰ ਇਹਦੀ ਅਸੀਂ ਦੋਸ਼ੀ ਅਸੀਂ ਅਜੇ ਫੜਿਆ ਕੱਲ ਜੀ ਅੱਜ ਉਹਦਾ ਰਿਮਾਂਡ ਲਵਾਗੇ ਮਾਨਯੋਗ ਦਲਚੋ ਤੇ ਸਾਰੀ ਗੱਲ ਕਲੀਅਰ ਕਰਾਂਗੇ ਇਹਦੇ ਜਿੱਥੋਂ ਲੈ ਕੇ ਆਉਂਦਾ ਉਹ ਵੀ ਬੰਦੇ ਤੁਹਾਨੂੰ ਮੈਂ ਦੱਸਿਆ ਇੱਕ ਦੋ ਬੰਦਿਆਂ ਦੇ ਨਾਮ ਆ ਇੱਕ ਤੇ ਰਵੀ ਦੇ ਉਹਨੂੰ ਵੀ ਅਸੀਂ ਮਤਲਬ ਰੇਡਾਂ ਚੱਲ ਰਹੀਆਂ ਉਹਨੂੰ ਵੀ ਅਸੀਂ ਫੜਾਂਗੇ ਇਹ ਸਾਰੀ ਗੱਲ ਬੈਕਵਰਡ ਫਾਰਵਰਡ ਲਿੰਕ ਚ ਲਿਆ ਕੇ ਤਤਕਸ਼ ਇਹ ਪੂਰੀ ਢੰਗਾਈ ਨਾਲ ਤੇ ਇਹ ਤਾਂ ਅੰਗੜਲ ਕੀਤੀ ਜਾਉ। ਆਮ ਲੋਕਾਂ ਸਰ ਇਹ ਕਹਿਣਾ ਚਾਹ ਰਹੇ ਆ ਇਹ ਬੰਦੇ ਇੱਕ ਗੱਲ راستੇ ਪਾਈ ਹੋਏ ਆ। ਆਮ ਲੋਕਾਂ ਨੂੰ ਤਾਂ ਇਹੀ ਅਸੀਂ ਕਹਿਣਾ ਚਾਹੁੰਦੇ ਆਂ ਵੀ ਸਰਕਾਰ ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮਹੀਨ ਚਲਾਈ ਹੋਈ ਹੈ ਉਸ ਸੰਬੰਧ ਵਿੱਚ ਅਸੀਂ ਜੋ ਸਰਕਾਰ ਦੀ ਹਦਾਇਤਾਂ ਜੋ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਉਹਦੇ ਤਹਿਤ ਅਸੀਂ ਜਦੋਂ ਵੀ ਕੋਈ ਮਾੜੀ-ਮੋਟੀ ਕਿਤੇ ਸ਼ਿਕਾਇਤ ਆਉਂਦੀ ਹੈ ਜਾਂ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਉਹ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਉਹਨੂੰ ਉੱਥੇ ਜਿਹੜੀ ਐਨਡੀਪੀਐਸ ਦਾ ਕਾਰਵਾਈ ਕਰਦੇ ਆਂ ਇਹ ਕੱਲ ਵੀ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਉਹ ਕਾਲਜ ਰੋਡ ਤੇ ਮਤਲਬ ਸਾਨੂੰ ਥੋੜੀ ਜੀ ਇਨਫੋਰਮੇਸ਼ਨ ਮਿਲੀ ਸੀ ਉਸ ਤਰੰਤ ਕਾਰਵਾਈ ਕਰਦੇ ਅਸੀਂ ਬੰਦੇ ਦੋਨੇ ਅਰੈਸਟ ਕਰ ਲਏ ਨੇ ਤੇ ਅੱਗੋਂ ਵੀ ਇਹ ਨਹੀਂ ਨਹੀਂ ਜਾਰੀ ਹੋਊਗੀ ਲੋਕਾਂ ਨੂੰ ਮੇਰਾ ਇਹੀ ਸੰਦੇਸ਼ ਹੈ ਕਿ ਸਰਕਾਰ ਨੇ ਸੇਫ ਪੰਜਾਬ ਦਾ ਨੰਬਰ 9779900200 ਨੰਬਰ ਇਹ ਸੇਫ ਪੰਜਾਬ ਦਾ ਨੰਬਰ ਸਰਕਾਰ ਨੇ ਜਿਹੜਾ ਸਪੈਸ਼ਲ ਹੈ ਨਸ਼ੇ ਨੂੰ ਰੋਕਣ ਸੰਬੰਧੀ ਯੁੱਧ ਨਸ਼ਾ ਰੋਧ ਜਾਰੀ ਕੀਤਾ ਇਹਦੇ ਵਿੱਚ ਤੁਸੀਂ ਆਪਣਾ ਕੋਈ ਵੀ ਮਤਲਬ ਫੋਨ ਕਰਕੇ ਉੱਥੇ ਤਲਾਹ ਦੇ ਸਕਦਾ ਪਰ ਇੰਨੀ ਬਤਲਾ ਸੱਚੀ ਹੋਵੇ ਤਾਂ ਉਹ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਆ ਉਹਨੂੰ ਉਹਦੀ ਆਈਡੈਂਟੀ ਨੂੰ ਗੁਪਤ ਰੱਖਿਆ ਜਾਂਦਾ ਸਾਡੇ ਕੋਲੇ ਵੀ ਉਹਦੀ ਆਈਡੈਂਟੀ ਨਹੀਂ ਆਉਂਦੀ ਉਹਦਾ ਕੋਈ ਨਾਮ ਨਹੀਂ ਆਉਂਦਾ ਕੁਝ ਨਹੀਂ ਆਉਂਦਾ ਸਾਮ ਤਾਂ ਸਿਰਫ ਉਹਦੀ ਜਗ੍ਹਾ ਏਰੀਆ ਦਾ ਬੰਦੇ ਬਾਰੇ ਦੱਸਿਆ ਜਾਂਦਾ ਤਾਂ ਕਰਕੇ ਕੋਈ ਐਸੀ ਡਰਨ ਦੀ ਲੋੜ ਨਹੀਂ ਪੁਲਿਸ ਤੁਹਾਡੇ ਨਾਲ ਹੈ ਤੇ ਆਪਾਂ ਇੱਕ ਮਤਲਬ ਖੁਸ਼ਹਾਲ ਪੰਜਾਬ ਬਣਾਈਏ ਤੇ ਨਸ਼ੇ ਨੂੰ ਜਿਹੜਾ ਬਿਲਕੁਲ ਜੜ ਤੋਂ ਖਤਮ ਕਰਦੇ ਆਂ